Ferozepur ਦੀ ਬਸਤੀ ਟੈਂਕਾਂਵਾਲੀ 'ਚੋਂ ਇੱਕ ਪਰਿਵਾਰ 24 ਘੰਟੇ ਮੌਤ ਦੇ ਸਾਏ ਹੇਠ ਜੀਣ ਲਈ ਮਜਬੂਰ ਹੋਇਆ ਪਿਆ ਹੈ। ਇੱਥੇ ਘਰਾਂ ਦੇ ਅੰਦਰ ਲੱਗੇ ਹਨ 440 ਵੋਲਟ ਵਾਲੇ ਕਰੰਟ ਦੇ ਖੰਭੇ ਅਤੇ ਤਾਰਾਂ। ਤੁਹਾਨੂੰ ਦੱਸ ਦਈਏ ਕਿ ਇਹ ਤਾਰਾਂ ਪਿੰਡ ਦੇ ਵਿੱਚ ਦੀ ਲੰਘਦੀਆਂ ਹੋਣ ਤਾਂ ਲੋਕਾਂ ਦੇ ਮਨਾਂ ਦੇ ਵਿੱਚ ਖੌਫ ਬਣਿਆ ਰਹਿੰਦਾ, ਪਰ ਇੱਥੇ ਇਹ ਤਾਰਾਂ ਕਿਸੇ ਦੇ ਘਰ ਦੇ ਅੰਦਰ ਦੀ ਲੰਘਦੀਆਂ ਤਾਂ ਅੰਦਰ ਦੀ ਵੀ ਐਸੀਆਂ ਲੰਘਦੀਆਂ ਕਿ ਜਿੱਥੇ ਪਰਿਵਾਰ ਨੂੰ ਝੁੱਕ ਕੇ ਇਹਨਾਂ ਤਾਰਾਂ ਦੇ ਥੱਲਿਓਂ ਲੰਘਣਾ ਪੈਂਦਾ। ਉੱਥੇ ਹੀ ਲੋਕ ਆਪਣੇ ਘਰਾਂ ਦੇ ਅੰਦਰ ਅਤੇ ਬਾਹਰ ਤਾਰਾਂ ਹੇਠੋਂ ਸਿਰ ਝੁਕਾ ਕੇ ਲੰਘਦੇ ਦੇਖੇ ਜਾਂਦੇ ਹਨ। ਇਸ ਘਾਤਕ ਸਮੱਸਿਆ ਬਾਰੇ ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਉਹ ਕਈ ਵਾਰੀ ਬਿਜਲੀ ਵਿਭਾਗ ਦੇ ਅਧਿਕਾਰੀਆਂ ਨੂੰ ਵੀ ਜਾਣੂ ਕਰਵਾ ਚੁੱਕੇ ਹਨ, ਪਰ ਉੱਥੇ ਕਿਸੇ ਦੇ ਕੰਨ ਤੇ ਜੂੰ ਨਹੀਂ ਸਰਕੀ। ਉਧਰ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹ ਹਰ ਵੇਲੇ ਡਰ ਅਤੇ ਦਹਿਸ਼ਤ 'ਚ ਜੀ ਰਹੇ ਹਨ। ਉਹਨਾਂ ਕਿਹਾ ਕਿ ਲੱਗਦਾ ਬਿਜਲੀ ਵਿਭਾਗ ਅਤੇ ਜ਼ਿਲ੍ਹਾ ਪ੍ਰਸ਼ਾਸਨ ਕਿਸੇ ਵੱਡੇ ਹਾਦਸੇ ਦੀ ਉਡੀਕ ਕਰ ਰਹੇ ਹਨ। ਉਧਰ ਪਰਿਵਾਰਕ ਮੈਂਬਰਾਂ ਨੇ ਇਹ ਵੀ ਦੱਸਿਆ ਕਿ ਸਾਡਾ ਘਰ ਦੇ ਅੰਦਰ ਹੀ ਬਿਜਲੀ ਦਾ ਖੰਭਾ ਵੀ ਲੱਗਿਆ ਹੋਇਆ ਹੈ ਅਤੇ ਤਾਰਾਂ ਸਿਰੋਂ ਦੇ ਉੱਦੀ ਲੰਘਦੀਆਂ ਹਨ। ਅਸੀਂ ਬੱਚਿਆਂ ਨੂੰ ਵੀ ਘਰ 'ਚੋਂ ਖੇਡਣ ਤੋਂ ਰੋਕਦੇ ਹਾਂ। ਕਈ ਵਾਰੀ ਸ਼ਿਕਾਇਤ ਕਰ ਚੁੱਕੇ ਹਾਂ, ਪਰ ਕਿਸੇ ਨੇ ਸੁਣਵਾਈ ਨਹੀਂ ਕੀਤੀ। ਸਾਨੂੰ ਲੱਗਦਾ ਹੈ ਕਿ ਅਸੀਂ ਕਿਸੇ ਵੱਡੀ ਮੁਸੀਬਤ ਦੇ ਇੰਤਜ਼ਾਰ ਵਿੱਚ ਬੈਠੇ ਹਾਂ। ਤਾਂ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਕ ਘਰ ਦੇ ਵਿੱਚ ਤਾਰਾਂ ਜਿਹੜੀਆਂ ਉਹ ਲੰਘ ਰਹੀਆਂ ਬਿਜਲੀ ਦੀਆਂ। ਤਾਂ ਪਿੰਡ ਦੇ ਵਿੱਚ ਇੱਕ ਟਰਾਂਸਫਾਰਮ ਵੀ ਲੱਗਾ ਹੋਇਆ, ਜਿਸ ਦੇ ਨਾਲੋਂ ਇਹ ਤਾਰਾਂ ਹੁੰਦੀਆਂ ਹੋਈਆਂ ਕਈ ਘਰਾਂ ਦੇ ਵਿੱਚ ਦੀ ਜਾਂ ਉੱਪਰ ਦੀ ਲੰਘ ਰਹੀਆਂ। ਆ ਤਸਵੀਰਾਂ ਦੇ ਵਿੱਚ ਤੁਸੀਂ ਸਿੱਧਾ ਸਿੱਧਾ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਕਮਰਿਆਂ ਦੇ ਵਿੱਚ ਦੀ ਤਾਰਾਂ ਲੰਘ ਰਹੀਆਂ ਬਿਜਲੀ ਦੀਆਂ। ਪਰ ਪਤਾ ਨਹੀਂ ਕਿਉਂ ਵਿਭਾਗ ਬੇਖੌਫ ਹੋਇਆ ਪਿਆ। ਆ ਤੁਸੀਂ ਦੇਖ ਸਕਦੇ ਹੋ ਪਾਈਪਾਂ ਵੀ ਬੇਸ਼ੱਕ ਉੱਪਰ ਇਹਨਾਂ ਦੇ ਚੜੀਆਂ, ਪਰ ਤਾਰਾਂ ਕਿਤੋਂ ਨਾ ਕਿਤੋਂ ਨੰਗੀਆਂ ਵੀ ਹਨ, ਜੋ ਕਿਸੇ ਵੀ ਹਾਦਸੇ ਨੂੰ ਸੱਦਾ ਦੇ ਸਕਦੀਆਂ ਹਨ। ਆਹ ਦੇਖ ਸਕਦੇ ਹਾਂ ਤਸਵੀਰਾਂ ਦੇ ਵਿੱਚ ਪਰਿਵਾਰ ਦੇ ਮੈਂਬਰ ਕਿਸ ਤਰ੍ਹਾਂ ਘਰ ਦੇ ਜਿਹੜੇ ਮੈਂਬਰ ਆ ਉਹ ਤਾਰਾਂ ਦੇ ਥੱਲਿਓਂ ਦੀ ਲੰਘਦੇ ਹੋਏ ਨਜ਼ਰ ਆਉਂਦੇ ਆ।
ਤਸਵੀਰਾਂ ਬਿਲਕੁਲ ਸਾਫ਼ ਕਰਦੀਆਂ। ਆਹ ਦੇਖੋ, ਬੇਸ਼ੱਕ ਪਾਈਪਾਂ ਇਹਨਾਂ ਤਾਰਾਂ ਨੂੰ ਢੱਕੀਆਂ ਹੋਈਆਂ, ਪਰ ਕਿਤੇ ਨਾ ਕਿਤੇ ਇਹ ਆ ਤੁਸੀਂ ਦੇਖ ਸਕਦੇ ਹੋ। ਆ ਦੇਖੋ, ਆ ਜਿਹੜੀਆਂ ਤਾਰਾਂ ਨੰਗੀਆਂ ਵੀ ਹਨ।
ਜੀ, ਅਸੀਂ ਬਸਤੀ ਟੈਂਕਾਂ ਵਾਲੀ ਦੇ ਰਹਿਣ ਵਾਲੇ ਸਰ। ਅਸੀਂ ਇੱਥੇ ਖਤਰੇ 'ਚ ਬਹੁਤ ਰਹਿ ਰਹੇ ਹਾਂ। ਸਾਨੂੰ ਬਹੁਤ ਡਰ ਲੱਗਦਾ ਹੈ ਤਾਰਾਂ ਤੋਂ, ਕਿਉਂਕਿ ਬਾਰਿਸ਼ ਹੁੰਦੀ ਉਦੋਂ ਵੀ ਬਹੁਤ ਡਰ ਹੈ, ਨੀਚੇ ਕਰੰਟ ਆ ਜਾਂਦਾ ਹੈ, ਕਿਉਂਕਿ ਬਹੁਤ ਹੋਰ ਸਾਡੀ ਮਜਬੂਰੀ ਹੈ ਰਹਿਣ ਦੀ, ਕਿਤੇ ਰਹਿ ਵੀ ਨਹੀਂ ਸਕਦੇ ਅਸੀਂ ਤਾਂ। ਤੇ ਇਸ ਕਰਕੇ ਸਾਡੀ ਤਾਰਾਂ ਨਿਕਲ ਜਾਣ ਬਸ। ਧੰਨਵਾਦ ਕਰਦੇ ਜੇ ਤਾਰਾਂ ਨਿਕਲ ਗਈਆਂ ਤਾਂ ਤੁਹਾਡੇ। ਸਾਡੇ ਤਾਂ ਘਰ ਗੈਸਟ ਆਉਂਦੇ ਨੇ, ਉਹ ਵੀ ਚਲੇ ਜਾਂਦੇ ਨੇ ਤਾਰਾਂ ਦੇਖ ਕੇ, ਕਿਉਂਕਿ ਬਹੁਤ ਡਰ ਲੱਗਦਾ। ਉਹ ਕਹਿ ਰਹੇ ਤੁਸੀਂ ਤਾਂ ਬਹੁਤ ਖਤਰੇ 'ਚ ਰਹਿ ਰਹੇ ਹੋ, ਕਿਉਂਕਿ ਸਾਡੇ ਬੱਚੇ ਛੋਟੇ ਨੇ, ਅਸੀਂ ਨਹੀਂ ਆ ਸਕਦੇ। ਕੋਈ ਵੀ ਨਹੀਂ ਆਉਂਦਾ ਸਾਡੇ ਤਾਂ ਡਰ ਦੇ ਮਾਰੇ ਤਾਰਾਂ ਕਰਕੇ।
ਸਾਰੇ ਬਸਤੀ ਰਹਿਣ ਵਾਲੇ ਸੀ ਤੇ ਸਾਡੇ ਨਾਲ ਬਹੁਤ ਬੁਰਾ ਹਾਲ ਹੈ ਬਈ। ਇਸ ਕਰਕੇ ਅਸੀਂ ਖਤਰੇ 'ਚ ਰਹਿ ਰਹੇ ਹਾਂ ਤੇ ਖਤਰਾ ਬਹੁਤ ਜ਼ਿਆਦਾ ਹੋ ਰਿਹਾ।
ਇਹ ਤਾਰਾਂ ਜਿਹੜੀਆਂ ਨਿਕਲ ਰਹੀਆਂ, ਕਿੰਨੇ ਸਮੇਂ ਤੋਂ ਨਿਕਲਦੀਆਂ ਪਈਆਂ?
ਤੇ ਬਹੁਤ ਕਾਫੀ ਟਾਈਮ ਹੋ ਗਿਆ ਸਰ ਕਹਿੰਦਿਆਂ ਨੂੰ, ਤੇ ਕੋਈ ਸੁਣਵਾਈ ਨਹੀਂ ਹੁੰਦੀ ਹਮਾਰੀ।
ਤਾਂ ਤੁਸੀਂ ਦਰਖਾਸਤਾਂ ਵਗੈਰਾ ਬਿਜਲੀ ਮਹਿਕਮੇ ਨੂੰ ਦਿੱਤੀਆਂ ਸੀਗੀਆਂ?
ਹਾਂਜੀ, ਦਿੱਤੀਆਂ ਸੀ।
ਕੀ ਕਹਿੰਦੇ ਸੀ?
ਕਹਿੰਦੇ ਕਰ ਦਾਂਗੇ, ਕੱਲ ਕਰ ਦਾਂਗੇ, ਪਰ ਕੋਈ ਸੁਣਵਾਈ ਨਹੀਂ ਹੁੰਦੀ, ਕੋਈ ਵੀ ਨਹੀਂ ਸੁਣਦਾ ਕੋਈ ਮਾਰੀ।
ਤਾਂ ਕੀ ਮੰਗ ਕਰਦੇ ਹੋ?
ਸਾਡੇ ਨਿਕਲ ਜਾਏ ਬਿਜਲੀ ਦਾ।